ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Toor boutique Tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਣੇ ਕੋਲ ਗਰਮੀਆਂ ਵਾਲਾ ਸਟਾਕ ਬਹੁਤ ਜ਼ਿਆਦਾ ਆ ਗਿਆ ਹੈਗਾ। ਤੁਸੀਂ ਸਾਡੇ ਕੋਲ ਸੂਟ ਜਿਹੜੇ ਆਰਡਰ ਕਰ ਸਕਦੇ ਹੋਗੇ ਤੇ ਹਰ ਤਰ੍ਹਾਂ ਦਾ ਆਪਣੇ ਕੋਲ ਜਿਹੜਾ ਸਟੱਫ ਅਵੇਲੇਬਲ ਹੈਗਾ ਗਾ। ਤੇ ਤੁਸੀਂ ਜਿਵੇਂ ਰੀਵਾ ਕਾਟਨ ਹੋਈ ਤੇ ਟਿਸਟਾ ਬ੍ਰਾਂਡ ਹੋਈ, ਏਕੇ ਟੈਕਸ ਹੋਈ, ਐਸ ਕੇ ਹੋਈ, ਤੇ ਹਰ ਤਰ੍ਹਾਂ ਦੇ ਤੁਹਾਡੇ ਕੋਲ ਬ੍ਰਾਂਡ ਦੇ ਮਹਿੰਗੇ ਸਸਤੇ ਸਭ ਤਰ੍ਹਾਂ ਤੁਹਾਡੇ ਕੋਲ ਪ੍ਰਿੰਟ ਸਾਡੇ ਕੋਲ ਹੈਗੇ ਨੇ, ਤੁਸੀਂ ਆਰਡਰ ਕਰ ਸਕਦੇ ਹੋ ਨਾ। ਕਿਸੇ ਵਿੱਚ ਨਹੀਂ ਗੁੰਜਾਇਸ਼ ਹੁੰਦੀ ਮਹਿੰਗੇ ਸੂਟ ਲੈਣ ਦੀ, ਆਪਣੇ ਕੋਲ ਹਰ ਤਰ੍ਹਾਂ ਦਾ ਜਿਹੜਾ ਕੱਪੜਾ ਅਵੇਲੇਬਲ ਹੈਗਾ ਗਾ। ਏਕੇ ਦਾ ਹੈਗਾ, ਐਸ ਕੇ ਬ੍ਰਾਂਡ ਦਾ ਹੈਗਾ ਤੇ ਟੀਸਟਾ ਬ੍ਰਾਂਡ ਦਾ ਹੈਗਾ। ਸਾਰੇ ਤਰ੍ਹਾਂ ਤੁਹਾਡੇ ਕੋਲ ਸੂਟ ਮੰਗਵਾ ਸਕਦੇ ਹੋਗੇ। ਜਿਵੇਂ ਰੀਵਾ ਬ੍ਰਾਂਡ ਦੇ ਹੋਏ ਨਾ, ਜਿਹੜੇ ਭੈਣਾਂ ਰੀਵਾ ਬ੍ਰਾਂਡ ਦੇ ਸੂਟ ਪਾਉਣ ਥੋੜ੍ਹੇ ਕੋਸਟਲੀ ਹੁੰਦੇ ਨੇਗੇ ਤੇ ਸਟੱਫ ਬਹੁਤ ਵਧੀਆ ਹੁੰਦਾ ਗਾ। ਤੇ ਵੈਸੇ ਏਕੇ ਟੈਕਸ ਦਾ ਵੀ ਨੋਰਮਲ ਰੇਂਜ ਸੂਟ ਮਿਲ ਜਾਂਦੇ ਨੇ, ਕੋਈ ਇਹਦਾ ਲਾਂਭਾ ਨਹੀਂ ਹੈਗਾ। ਬਹੁਤ ਸੋਹਣੇ ਪ੍ਰਿੰਟ ਸੂਟ ਮਿਲ ਜਾਂਦੇ ਇਹਦੇ ਵਿੱਚ ਵੀ। ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ ਕਿਸੇ ਵੀ ਤਰ੍ਹਾਂ ਤੁਸੀਂ ਨੇ ਸੂਟ ਲੈਣੇ ਨੇਗੇ। ਤੇ ਤੁਸੀਂ ਸੂਟ ਜਲਦੀ ਮੰਗਵਾਉਣੇ ਨੇ ਤਾਂ ਆਪਣੇ WhatsApp ਦੇ ਉੱਪਰ ਡੇਲੀ ਜਿਹੜੀਆਂ ਪਿਕਸ ਅਪਲੋਡ ਹੁੰਦੀਆਂ ਨੇਗੀਆਂ, ਸੌ ਸੌ ਡੇਢ ਡੇਢ ਸੌ ਪਿਕਸ ਆਪਾਂ ਡੇਲੀ WhatsApp ਦੇ ਉੱਪਰ ਨਾ ਅਪਲੋਡ ਕਰ ਪਾਉਣੇ ਹੈਗੇ। ਤੇ ਤੁਸੀਂ WhatsApp 'ਤੇ ਸਾਡਾ ਨੰਬਰ ਸੇਵ ਕਰ ਸਕਦੇ ਹੋਗੇ, ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ। ਦੁਬਾਰਾ ਇੱਕ ਵਾਰ ਫੇਰ ਨੋਟ ਕਰ ਲਿਓ, ਮੈਂ ਨੀਚੇ ਸਕਰੀਨ 'ਤੇ ਵੀ ਦੇ ਦੂੰਗੀ, ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ। ਤੁਸੀਂ ਸੇਵ ਕਰਕੇ ਨਾ ਸਾਨੂੰ ਮੈਸੇਜ ਕਰ ਸਕਦੇ ਹੋ, ਸਾਨੂੰ ਪਿਕਸ ਭੇਜ ਦਿਓ WhatsApp ਦੇ ਉੱਪਰ, ਤਾਂ ਤੁਹਾਨੂੰ ਪਿਕਸ ਭੇਜ ਦਾਂਗੇ, ਤੁਹਾਡਾ ਨੰਬਰ ਸੇਵ ਕਰ ਲਾਂਗੇ, ਤਾਂ ਤੁਸੀਂ ਆਸਾਨੀ ਨਾਲ ਸਾਡੇ ਕੋਲ ਸੂਟ ਮੰਗਵਾ ਸਕਦੇ ਹੋ। ਤੁਹਾਨੂੰ ਬਹੁਤ ਜਿਹੜੇ ਵਾਜਬ ਰੇਟ ਵਿੱਚ ਸੂਟ ਸਾਡੇ ਕੋਲ ਮਿਲਣਗੇ। ਤੇ ਇੱਕ ਆਪਾਂ ਹੋਲਸੇਲ ਦਾ ਕੰਮ ਵੀ ਸ਼ੁਰੂ ਕਰਨ ਦੀ ਸੋਚ ਰਹੇ ਹਾਂਗੇ, ਤੇ ਤੁਹਾਡਾ ਸਾਥ ਮਿਲੇ ਤਾਂ ਆਪਾਂ ਜ਼ਰੂਰ ਸ਼ੁਰੂ ਕਰਾਂਗੇ। ਜਿਹੜੇ ਬੁਟੀਕਾਂ ਵਾਲੇ ਭੈਣਾਂ ਨੇ, ਕਿਉਂਕਿ ਮੈਨੂੰ ਬਹੁਤ ਜਿਹੜੇ ਮੈਸੇਜ ਆਉਂਦੇ ਨੇ ਬੁਟੀਕਾਂ ਵਾਲੇ ਭੈਣਾਂ ਦੇ ਵੀ ਤੁਸੀਂ ਕਿੱਥੋਂ ਕੱਪੜਾ ਲੈਂਦੇ ਆ ਤੇ ਤੁਸੀਂ ਸਾਨੂੰ ਹੋਲਸੇਲ ਦੇ ਵਿੱਚ ਦੇ ਦਿਓ ਨਾ। ਤੇ ਪਹਿਲਾਂ ਆਪਣੇ ਕੋਲ ਸਟਾਕ ਨਹੀਂ ਪੂਰਾ ਹੁੰਦਾ ਸੀਗਾ, ਤੇ ਹੁਣ ਆਪਣੇ ਜਿਹੜਾ ਵੀ ਆਪਾਂ ਹੋਲਸੇਲ ਦੇ ਵਿੱਚ ਕੰਮ ਸ਼ੁਰੂ ਕਰਾਂਗੇ, ਤੇ ਤੁਹਾਡੇ ਸਾਥ ਦੀ ਬਹੁਤ ਲੋੜ ਹੈਗੀ ਹੈ ਨਾ। ਤੇ ਇਸ 'ਤੇ ਫਿਰ ਆਪਾਂ ਹੋਲਸੇਲ ਦੇ ਵਿੱਚ ਹੁੰਦਾ ਗਾ, ਤੁਹਾਨੂੰ ਇੱਕ ਪ੍ਰਿੰਟ ਵਿੱਚ ਚਾਰੋਂ ਕਲਰ ਚੱਕਣੇ ਪੈਣਗੇ, ਚਾਰ ਕਲਰ ਨੇ, ਪੰਜ ਕਲਰ ਨੇ ਹੈ ਨਾ, ਜਿੰਨੇ ਵੀ ਹੈਗੇ ਨੇ ਤੁਹਾਨੂੰ ਸਾਰੇ ਚੱਕਣੇ ਪੈਣਗੇ। ਤੇ ਤੁਸੀਂ ਦਸ ਸੂਟ ਤੋਂ ਵੱਧ ਆਰਡਰ ਕਰਦੇ ਆ ਤਾਂ ਉਹ ਸੂਟ ਜਿਹੜੇ ਹੋਲਸੇਲ ਦੇ ਵਿੱਚ ਆਉਣਗੇ। ਅਗਰ ਤੁਸੀਂ ਦਸ ਤੋਂ ਘੱਟ ਸੂਟ ਕਰਦੇ ਹੋਗੇ ਆਰਡਰ ਤਾਂ ਤੁਹਾਨੂੰ ਰਿਟੇਲ ਦੇ ਵਿੱਚ ਜਿਹੜਾ ਪ੍ਰਾਈਜ਼ ਲੱਗੂਗਾ। ਜੇ ਅਗਰ ਤੁਸੀਂ ਦਸ ਤੋਂ ਵੱਧ ਆਪਣੇ ਸਾਰੇ ਪ੍ਰਿੰਟ ਲੈਣੇ, ਸਾਰੇ ਕਲਰ ਲੈਣੇ ਹੋਗੇ, ਤਾਂ ਤੁਹਾਨੂੰ ਹੋਲਸੇਲ ਦੇ ਵਿੱਚ ਜਿਹੜੇ ਸੂਟ ਮਿਲ ਜਾਣਗੇ। ਅਤੇ ਕਈ ਭੈਣਾਂ ਬੁਟੀਕਾਂ ਵਾਲੇ ਨਾ ਆਪਾਂ ਨੂੰ ਫੋਨ ਕਰਦੇ ਸੀ, ਤੁਸੀਂ ਸਾਡੇ ਕੋਲ ਲੈ ਸਕਦੇ ਹੋਗੇ। ਜੇ ਭੈਣਾਂ ਵੀਡੀਓ ਦੇਖ ਰਹੇ ਕੋਈ ਬੁਟੀਕ ਵਾਲੀ, ਤਾਂ ਸਾਨੂੰ ਸੂਟ ਆਰਡਰ ਕਰ ਸਕਦੇ ਹੋਗੇ ਤੇ ਆਪਣਾ ਜਿਹੜਾ ਸਟਾਕ ਤੁਸੀਂ ਮੰਗਵਾ ਸਕਦੇ ਹੋ। ਪੰਜਾਹ ਸੂਟ ਮੰਗਵਾਓ, ਚਾਲੀ ਮੰਗਵਾਓ ਹੈ ਨਾ, ਜਿੰਨੇ ਵੀ ਤੁਸੀਂ ਮੰਗਵਾਉਣੇ ਨੇ, ਪਰ ਦਸ ਤੋਂ ਉੱਪਰ ਉੱਪਰ ਹੋਣ, ਦਸ ਤੋਂ ਨੀਚੇ ਨਾ ਆਪਾਂ ਉਹਦੇ ਵਿੱਚ ਰਿਟੇਲ ਵਿੱਚ ਲੱਗਣਗੇ, ਤੇ ਦਸ ਤੋਂ ਤੁਸੀਂ ਉੱਪਰ ਮੰਗਵਾਉਣੇ ਤਾਂ ਤੁਹਾਨੂੰ ਹੋਲਸੇਲ ਦੇ ਵਿੱਚ ਲੱਗਣਗੇ। ਤੇ ਤੁਹਾਨੂੰ ਸਾਰੇ ਪ੍ਰਿੰਟ ਵਿੱਚ ਸਾਰੇ ਕਲਰ ਜਿਹੜੇ ਤੁਹਾਨੂੰ ਲੈਣੇ ਪੈਣਗੇ। ਤੇ ਚਲੋ ਜੀ, ਆਪਾਂ ਸੂਟ ਦਿਖਾਉਣਾ ਸ਼ੁਰੂ ਕਰ ਦਿਆਂਗੇ।
ਤੇ ਤੁਸੀਂ ਸਾਡੇ ਕੋਲ ਸੂਟ ਵਰਕ ਵੀ ਕਰਵਾ ਸਕਦੇ ਹੋਗੇ, machine work, aari work, hand work, ਕਿਸੇ ਵੀ ਤਰ੍ਹਾਂ ਦਾ ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਜਿਹੜਾ ਕੱਪੜਾ ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋਗੇ। ਤੇ ਜਿਵੇਂ ਮੋਹਰੀ ਵਰਕ ਕਰਵਾਉਣਾ ਤੁਸੀਂ ਉਹ ਕਰਵਾ ਸਕਦੇ ਹੋਗੇ ਤੇ ਹੈ ਨਾ। ਤੇ ਇਸ ਤੋਂ ਇਲਾਵਾ ਆਪਣੇ ਕੋਲ ਜਿਹੜਾ ਪਲੇਨ ਸਾਰਾ ਸਟੱਫ ਅਵੇਲੇਬਲ ਹੈਗਾ ਕਾਟਨ ਦੇ ਵਿੱਚ, ਤੁਸੀਂ ਵਰਕ ਕਰਵਾ ਕੇ ਲੈ ਸਕਦੇ ਹੋਗੇ। ਤੇ ਪ੍ਰਿੰਟ ਸੂਟ ਉੱਪਰ ਵੀ ਵਰਕ ਹਨਾ ਹੁੰਦਾ ਗਾ ਆਪਾਂ। ਚਲੋ ਜੀ, ਤੁਹਾਨੂੰ ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਆਂਗੇ। ਅਗਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਜੇ ਵਧੀਆ ਸੂਟ ਪਸੰਦ ਆਏ ਤਾਂ ਪਲੀਜ਼ ਆਪਣੀ ਭੈਣਾਂ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਸਾਡੇ ਕੋਲ ਤੁਹਾਨੂੰ ਬਹੁਤ ਵਾਜਬੀ ਰੇਟ ਦੇ ਵਿੱਚ ਤੇ ਆਪਣੇ ਤੁਹਾਨੂੰ ਸੂਟ ਮਿਲਣਗੇ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਲਓ ਜੀ, ਫਸਟ ਸੂਟ ਹੈਗਾ ਆਪਣਾ ਇਹ ਵਾਲਾ, ਸ਼ਿਫੋਨ ਦੇ ਉੱਪਰ ਸੂਟ ਹੈਗਾ ਤੇ ਐਸਕੇ ਬ੍ਰਾਂਡ ਦਾ ਸੂਟ ਆ। ਸੋ ਬ੍ਰਾਂਡ ਵੀ ਨਾਲ ਜਿਹੜਾ ਸ਼ੋਅ ਕੀਤਾ ਜਾਊਗਾ। ਐਸਕੇ ਬ੍ਰਾਂਡ ਦਾ ਸੂਟ ਹੈਗਾ ਤੇ ਕੱਪੜਾ ਇਹਦਾ ਤੇ ਇਹਨੂੰ ਮਾਸ ਤੇ ਇਸ ਨੂੰ ਮਸਾਬਾ ਸਿਲਕ ਕਿਹਾ ਜਾਂਦਾ, ਜਿਵੇਂ ਆਪਾਂ ਨਾਰਮਲ ਵਾਲਾ ਕਹਿੰਦੇ, ਜਿਵੇਂ ਸ਼ਿਫੋਨ ਕਹਿੰਦੇ ਨੇ। ਮਸਾਬਾ ਸਿਲਕ ਦਾ ਸੂਟ ਹੈਗਾ ਤੇ ਇਹਦੇ ਨਾਲ ਜਿਹੜੀ ਮਸਲੀਨ ਦੀ ਬਾਟਮ ਹੈਗੀ। ਤੇ ਜਿਹੜੀ ਭੈਣ ਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਪ੍ਰਾਈਸ ਤੁਸੀਂ ਪਤਾ ਕਰ ਸਕਦੇ ਹੋਗੇ। ਦੇਖੋ ਜੀ, ਇਹਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਕਲਰ ਵੀ ਬਹੁਤ ਜਿਹੜਾ ਪਿਆਰਾ ਹੈਗਾ, ਬਹੁਤ ਸੋਹਣਾ ਹੈਗਾ। ਤੇ ਇਸ ਨੂੰ ਹਲਕੀ ਹਲਕੀ ਬਾਟਮ ਦੇ ਵਿੱਚ ਤੁਹਾਨੂੰ ਲਾਈਨਿੰਗ ਮਿਲੂਗੀ, ਤਾਂ ਜੋ ਭੈਣਾਂ ਆਰਡਰ ਕਰਨਾ ਥੋੜ੍ਹਾ ਸੌਖਾ ਹੋ ਜੀ। ਤੁਹਾਨੂੰ ਬਾਟਮ ਦੇ ਵਿੱਚ ਲਾਈਨਿੰਗ ਮਿਲੂਗੀ ਤੇ ਐਵੇਂ ਦਾ ਪ੍ਰਿੰਟ ਮਿਲੂਗਾ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਦੋ ਕਲਰ, ਕਿਉਂਕਿ ਆਪਣੇ ਕੋਲ ਜਿਹੜੇ ਸੂਟ ਸੇਲ ਹੋ ਗਏ ਨਾਲ ਦੀ ਨਾਲ ਤੇ ਕਲਰ ਆਪਣੇ ਕੋਲ ਬਹੁਤ ਘੱਟ ਰਹਿ ਗਏ, ਵੀਡੀਓ ਬਣਾਉਣ ਟਾਈਮ ਨਹੀਂ ਲੱਗਿਆ ਹੈਗਾ। ਤੇ ਜਿੰਨੇ ਕੁ ਮੇਰੇ ਕੋਲ ਹੈਗੇ ਤੁਹਾਨੂੰ ਮੈਂ ਕਰ ਦਿੰਦੀ ਹਾਂ, ਪਰ ਤੁਹਾਨੂੰ ਇਹਨਾਂ ਵਿੱਚ ਬਹੁਤ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਤੁਸੀਂ WhatsApp 'ਤੇ ਫੋਟੋ ਮੰਗਵਾ ਸਕਦੇ ਹੋਗੇ, ਤੁਹਾਨੂੰ ਕਾਫੀ ਪ੍ਰਿੰਟ ਵਿੱਚ ਮਿਲ ਜਾਣਗੇ, ਕਿਉਂਕਿ ਆਪਣੇ ਕੋਲ ਜਿਹੜੇ ਸੇਲ ਹੋ ਗਏ ਤੇ ਆਪਣੇ ਕੋਲ ਜਿਹੜੇ ਪਿਕਸ ਹੈਗੇ ਨੇ ਆਪਾਂ ਦੁਬਾਰਾ ਆਰਡਰ 'ਤੇ ਮੰਗਾ ਦਾਂਗੇ ਕੁਝ। ਤੇ ਇਹਦੇ ਨਾਲ ਹੈਗੀ ਮਹਿੰਦੀ ਕਲਰ ਦੀ ਬਾਟਮ, ਥੋੜ੍ਹੀ ਜ਼ਿਆਦਾ ਬਰਾਈਟ ਆ ਰਹੀ ਹੈਗੀ, ਥੋੜ੍ਹੀ ਡਾਰਕ ਮਹਿੰਦੀ ਕਲਰ ਹੈਗਾ। ਜਿਹੜਾ ਵਿੱਚ ਆਇਆ ਨਹੀਂ ਹੈਗਾ ਮੈਂ ਡਾਰਕ ਮਹਿੰਦੀ ਕਲਰ, ਐਵੇਂ ਦਾ ਕਲਰ, ਇੱਕ ਲਾਈਟ ਆ ਰਿਹਾ ਤੇ ਇੱਕ ਡਾਰਕ, ਇਹਦੇ ਨਾਲ ਦੀ ਜਿਹੜੀ ਬਾਟਮ ਇਹਦੇ ਨਾਲ। ਨੈਕਸਟ ਇਹਦੇ ਵਿੱਚ ਆਪਣੇ ਕੋਲ ਕਰਸ ਦੇ ਵਿੱਚ ਇਹ ਵਾਲਾ ਕੱਪੜਾ ਜਿਹੜਾ ਕਰਸ ਦੇ ਵਿੱਚ ਆ, ਤੁਹਾਨੂੰ ਸੇਮ ਕਲਰ ਮਿਲ ਰਿਹਾ, ਫਿਰੋਜ਼ੀ ਕਲਰ, ਜਿਹਨੂੰ ਆਪਾਂ ਕੰਚਾਈ ਕਲਰ ਕਹਿੰਦੇ ਨੇ ਕਿ ਬਹੁਤ ਸੋਹਣਾ ਪ੍ਰਿੰਟ ਆ। ਕੋਈ ਇਹਦਾ ਕੱਪੜੇ ਦਾ ਲਾਂਭਾ ਨਹੀਂ ਹੈਗਾ, ਤੁਸੀਂ ਕਿਵੇਂ ਮਰਜ਼ੀ ਹੰਢਾ ਸਕਦੇ ਹੋ। ਤੇ ਤੁਸੀਂ ਇਹਨੂੰ ਕਿਵੇਂ ਨਾ ਬਾਟਮ ਦੇ ਉੱਪਰ ਵਰਕ ਕਰਵਾ ਕੇ ਹਰ ਇਹਨੂੰ ਪਾਰਟੀ ਵੇਅਰ ਬਣਾ ਸਕਦੇ ਹੋਗੇ। ਇਹ ਨਾ ਤੁਹਾਨੂੰ ਬਾਟਮ ਮਿਲੂਗੀ ਕਾਟਨ ਦੀ, ਕਾਟਨ ਦੀ ਬਾਟਮ ਮਿਲੂਗੀ ਤੁਹਾਨੂੰ। ਤੇ ਇਹਦਾ ਪ੍ਰਾਈਸ ਤੇ ਇੱਕ ਹੋਰ ਆਪਣੇ ਕੋਲ ਕਰਸ ਹੈਗੀ, ਥੋੜ੍ਹਾ ਜਿਹਾ ਫਰਕ ਆ ਡੇਢ ਦੋ ਸੌ ਦਾ ਪ੍ਰਾਈਸ ਦਾ, ਕਿਉਂਕਿ ਉਹਨਾਂ ਨਾਲ ਮਸਲੀਨ ਦੀ ਬਾਟਮ ਹੈਗੀ ਤੇ ਇਹਨਾਂ ਨਾਲ ਕਾਟਨ ਦੀ। ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਇਹਦੇ ਨਾਲ ਤੇ ਕਰਸ ਦਾ ਤੁਹਾਨੂੰ ਕਮੀਜ਼ ਮਿਲੂਗਾ। ਥੋੜ੍ਹਾ ਜਿਹਾ ਹਲਕਾ ਹਲਕਾ ਐਵੇਂ ਹੁੰਦਾ ਗਾ, ਜਿਵੇਂ ਕਰਸ ਚੌਰਸ ਦੇ ਵਿੱਚ ਬਣਿਆ ਹੋਇਆ ਡਿਜ਼ਾਈਨ ਐਵੇਂ ਦਾ ਕਰਸ ਦੇ ਵਿੱਚ।
ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਤਿੰਨ ਕਲਰ, ਤਿੰਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਕਲਰ ਨੇਗੇ। ਤੇ ਨੈਕਸਟ ਆ ਗਿਆ ਰਸਟ ਕਲਰ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਇਹਦੇ ਨਾਲ ਤੁਹਾਨੂੰ ਕਾਟਨ ਦੀ ਜਿਹੜੀ ਸਲਵਾਰ ਮਿਲੂਗੀ, ਸਲਵਾਰ ਦੇ ਵਿੱਚ ਤੁਹਾਨੂੰ ਹਲਕਾ ਹਲਕਾ ਪ੍ਰਿੰਟ ਮਿਲੂਗਾ। ਬਹੁਤ ਸੋਹਣਾ ਕੱਪੜਾ ਹੈਗਾ ਤੇ ਲਾਈਨਿੰਗ ਤੇ ਤੁਸੀਂ ਲਗਾ ਵੀ ਸਕਦੇ ਹੋਗੇ, ਤੇ ਵੈਸੇ ਲਾਈਨਿੰਗ ਨਾਲ ਕੱਪੜੇ ਦੀ ਗਰੇਸ ਬਣ ਜਾਂਦੀ ਹੈ, ਕੱਪੜਾ ਸੋਹਣਾ ਬਣ ਜਾਂਦਾ ਹੈਗਾ। ਤੇ ਲਾਈਨਿੰਗ ਤੁਸੀਂ ਲਗਾ ਸਕਦੇ, ਤੁਸੀਂ ਵਧੀਆ ਲਾਈਨਿੰਗ ਲਗਾ ਲਿਆ ਕਰੋ ਤੇ ਉਹਦੇ ਨਾਲ ਕੋਈ ਗਰਮੀ ਨਹੀਂ ਆਉਂਦੀ ਹੈਗੀ। ਵਧੀਆ ਵਾਲੀ ਲਾਈਨਿੰਗ ਆਉਂਦੀ ਜਿਹੜੀ ਸੱਤਰ ਰੁਪਏ ਮੀਟਰ, ਤੁਸੀਂ ਉਹ ਲਾਈਨਿੰਗ ਲਗਾ ਕੇ ਸੂਟ ਸਿਲਾਈ ਕਰ ਸਕਦੇ ਹੋ, ਤਾਂ ਉਹਦੇ ਨਾਲ ਕੋਈ ਆਪਾਂ ਨੂੰ ਹੋਣੀ ਆਉਂਦੀ। ਆਪਾਂ ਜਿਹੜੀ ਹਲਕੀ ਲਾਈਨਿੰਗ ਲਗਾ ਲੈਂਦੇ ਨਾ, ਥੋੜ੍ਹੀ ਜਿਹੀ ਉਹਦੇ 'ਚ ਪ੍ਰੋਬਲਮ ਆਉਂਦੀ ਹੈ। ਫਿਰ ਆਪਾਂ ਘੱਟ ਰੇਟ ਵਾਲੀ ਲਾਈਨਿੰਗ ਲਗਾ ਲੈਂਦੇ। ਜਿਹੜੀ ਸੱਤਰ ਰੁਪਏ ਮੀਟਰ ਲਾਈਨਿੰਗ ਆਉਂਦੀ ਆ, ਉਹ ਬਹੁਤ ਵਧੀਆ ਸੋਫਟ ਲਾਈਨਿੰਗ ਹੁੰਦੀ ਹੈ। ਤੇ ਇਹਦੇ ਵਿੱਚ ਤੁਹਾਨੂੰ ਕਲਰ ਇੱਕ ਹੋਰ ਮਿਲ ਜੂਗਾ, ਮਹਿੰਦੀ ਕਲਰ, ਬਹੁਤ ਪਿਆਰਾ ਕਲਰ ਹੈਗਾ। ਤੇ ਦੇਖੋ ਇਹ ਕਿੰਨਾ ਪਿਆਰਾ ਕਲਰ ਹੈਗਾ, ਲਾਈਟ ਮਹਿੰਦੀ ਕਲਰ ਆ, ਬਹੁਤ ਸੋਹਣਾ ਕਲਰ ਹੈਗਾ। ਤੇ ਸਲਵਾਰ ਤੁਹਾਨੂੰ ਕਾਟਨ ਦੀ, ਲਾਈਟ ਮਹਿੰਦੀ ਕਲਰ ਹੈਗਾ। ਤੇ ਹੈਗਾ ਏਕੇ ਟੈਕਸ ਦਾ, ਏਕੇ ਟੈਕਸ ਬ੍ਰਾਂਡ ਦਾ ਸੂਟ ਨੇ ਇਹ। ਤੇ ਇਹਦੇ ਵਿੱਚ ਆਪਣੇ ਕੋਲ ਇਹ ਸਿੰਗਲ ਸੂਟ ਰਹਿ ਗਿਆ, ਆਪਣੇ ਸੇਲ ਹੋ ਗਏ ਨੇ ਸੂਟ ਸਾਰੇ ਹੀ, ਤੇ ਸਿੰਗਲ ਰਹਿ ਗਿਆ, ਤੁਹਾਨੂੰ ਮੰਗਵਾ ਦਾਂਗੇ, ਹੈ ਨਾ। ਤੇ ਮੈਨੂੰ ਵੀ ਬਹੁਤ ਘੱਟ ਮਿਲਿਆ ਸਟਾਕ ਉਸ ਦਿਨ, ਤੇ ਮੈਨੂੰ ਚਾਰ ਪੰਜ ਸੂਟ ਮਿਲੇ ਸੀ ਜਿਹੜੇ ਆਪਣੇ ਸੇਲ ਹੋ ਗਏ ਨੇਗੇ। ਇਹਦੇ ਵਿੱਚ ਆਪਣੇ ਕੋਲ ਸਿੰਗਲ ਸੂਟ ਰਹਿ ਗਿਆ, ਬਹੁਤ ਸੋਹਣੀ ਕਰਾਸ ਹੈਗੀ ਥੋੜ੍ਹੀ, ਉਸ ਤੋਂ ਹੀ ਜ਼ਿਆਦਾ ਵਧੀਆ ਕਰਾਸ ਆ ਗਈ। ਤੁਹਾਨੂੰ ਦੇਖੋ ਨਾ, ਵੀਡੀਓ ਵਿੱਚ ਪੂਰੀ ਡਿਟੇਲ ਦੇ ਵਿੱਚ ਦੱਸਿਆ ਜਾਊਗਾ। ਤੇ ਐਵੇਂ ਨਹੀਂ ਹੈਗਾ ਵੀ ਉਹਦਾ ਵੀ ਪ੍ਰਾਈਜ਼ ਉਹ ਲਾ ਦਾਂਗੇ, ਉਹਦਾ ਡੇਢ ਸੌ ਰੁਪਏ ਪ੍ਰਾਈਜ਼ ਘੱਟ ਲੱਗੂਗਾ ਤੇ ਇਹਦਾ ਵੱਧਾ, ਕਿਉਂਕਿ ਇਹਦੇ ਨਾਲ ਮਸਲੀਨ ਦੇ ਵਿੱਚ, ਵਧੀਆ ਮਸਲੀਨ ਦੇ ਵਿੱਚ ਇਹਦੇ ਨਾਲ ਸਲਵਾਰ ਲੱਗੀ ਹੋਈ ਹੈ। ਦੇਖੋ, ਇਹਦੇ ਵਿੱਚ ਕੋਈ ਪ੍ਰਿੰਟਿੰਗ ਨਹੀਂ ਹੈਗੀ, ਪਲੇਨ ਸਲਵਾਰ ਲੱਗੀ ਹੋਈ ਆ। ਤੇ ਇਹ ਵੀ ਤੁਹਾਨੂੰ ਸਿੰਗਲ ਕਲਰ ਹੀ ਮਿਲੂਗਾ। ਦੇਖੋ, ਬਹੁਤ ਸੋਹਣਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣੀ ਸੌਫਟ ਕਰਾਸ ਹੈਗੀ। ਤੇ ਨੈਕਸਟ ਆਪਣੇ ਕੋਲ ਡਿਜ਼ਾਈਨ ਹੈਗਾ ਜਾਰਜੱਟ ਦਾ। ਤੁਸੀਂ ਇਹਨੂੰ ਕਿਵੇਂ ਪਾਰਟੀ ਵੇਅਰ ਬਣਾ ਸਕਦੇ ਸੂਟ, ਬਹੁਤ ਸੋਹਣਾ ਸੂਟ ਹੈਗਾ। ਤੇ ਇਹਦੇ ਵਿੱਚ ਸਿੱਪੀ ਦਾ ਕੰਮ ਕੀਤਾ ਹੋਇਆ, ਵਰਕ ਕੀਤਾ ਹੋਇਆ ਸਾਰੇ ਸੂਟ ਦੇ ਵਿੱਚ। ਦੇਖੋ, ਸਾਰੇ ਸੂਟ ਦੇ ਵਿੱਚ ਤੁਹਾਨੂੰ ਵਰਕ ਕੀਤਾ ਹੋਇਆ ਮਿਲੂਗਾ, ਧਾਗੇ ਨਾਲ ਵਰਕ ਕੀਤਾ ਹੋਇਆ ਤੇ ਵਿੱਚ ਸਿੱਪੀ ਲਾਈ ਹੋਈ ਹੈਗੀ ਵਿੱਚ। ਤੁਸੀਂ ਬਹੁਤ ਸੋਹਣਾ ਸ਼ਾਈਨ ਕਰਦਾ ਸੂਟ ਇਹ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ, ਲਾਈਟ ਜਿਹੇ ਕਲਰ ਨੇਗੇ। ਇਹ ਹੈਗਾ ਜਾਰਜੱਟ ਦੇ ਉੱਪਰ ਕੀਤਾ ਹੈ ਵਰਕ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਬਾਕੀ ਕਲਰ ਆਪਣੇ ਸੇਲ ਹੋ ਗਏ ਨੇਗੇ। ਤੇ ਇਹਦੇ ਨਾਲ ਹੈਗੀ ਲਵੈਂਡਰ ਕਲਰ ਦੀ ਬਾਟਮ ਹੈਗੀ, ਹਲਕਾ ਹਲਕਾ ਲਵੈਂਡਰ ਜਿਹਾ ਕਲਰ ਦਾ ਸੂਟ ਆ, ਬਹੁਤ ਸੋਹਣਾ। ਇਹ ਤੁਹਾਨੂੰ ਬਾਟਮ ਮਿਲੂਗੀ ਮਸਲੀਨ ਦੀ।
ਹੁਣ ਕਸਟਮਰ ਸੀ, ਟਾਈਮ ਹੀ ਲੱਗਦਾ ਵੀਡੀਓ ਬਣਾਉਣ ਦਾ। ਤੇ ਇਹਦੇ ਵੀ ਤੁਹਾਨੂੰ ਪਿਕਸ ਮੰਗਾ ਤੁਹਾਨੂੰ ਕਾਫੀ ਕਲਰ ਤੁਹਾਨੂੰ ਮਿਲ ਜਾਣਗੇ। ਤੁਸੀਂ WhatsApp ਤੇ ਫੋਟੋ ਮੰਗਵਾ ਸਕਦੇ ਹੋਗੇ ਤੇ ਤੁਹਾਨੂੰ ਸੂਟ ਜਿਹੜਾ ਅਸੀਂ ਜਦੋਂ ਤੁਸੀਂ ਕਨਫਰਮ ਕਰਕੇ ਉਸ ਤੋਂ ਬਾਅਦ ਆਪਣਾ ਆਰਡਰ ਕਰ ਸਕਦੇ ਹੋ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲ ਜੂਗਾ, ਗ੍ਰੇ ਗ੍ਰੇ ਕਲਰ। ਇੱਕ ਤਾਂ ਨਾ ਗ੍ਰੇ ਹੁੰਦਾ, ਇੱਕ ਥੋੜ੍ਹਾ ਗ੍ਰੀਨ ਜੀ ਟੋਨ ਤੇ ਕਲਰ ਆ, ਬਹੁਤ ਸੋਹਣਾ ਐਵੇਂ ਜਿਹਾ ਕਲਰ ਹੈਗਾ। ਗ੍ਰੇ ਵੀ ਨਹੀਂ ਕਹਿ ਸਕਦੇ, ਨਾ ਹੀ ਗ੍ਰੀਨ ਆ, ਥੋੜ੍ਹਾ ਕੈਮਰੇ 'ਚ ਜ਼ਿਆਦਾ ਬਰਾਈਟ ਆ ਰਿਹਾ। ਤੇ ਸ਼ਰਟ ਦਾ ਬਿਲਕੁਲ ਸੇਮ ਕਲਰ ਆ ਰਿਹਾ ਹੈਗਾ, ਐਵੇਂ ਦਾ ਕਲਰ ਆ, ਬਹੁਤ ਪਿਆਰਾ ਕਲਰ ਹੈਗਾ। ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ, ਬਹੁਤ ਸੋਹਣਾ ਸਟੱਫ ਹੈਗਾ, ਬਿਲਕੁਲ ਸੌਫਟ ਹੈ ਜਿਹੜੀ ਜੋਰਜੱਟ ਹੈਗੀ, ਬਿਲਕੁਲ ਸੌਫਟ ਹੈਗੀ, ਕੋਈ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ। ਤੇ ਸੂਟ ਸਿਉਂਤਾ ਜਾਊਗਾ, ਲਾਈਨਿੰਗ ਲੱਗੂਗੀ ਇਹਦੇ ਨੀਚੇ। ਤੇ ਹੈ ਨਾ ਕਈ ਭੈਣਾਂ ਕਹਿੰਦੇ ਸੀ ਲਾਈਨਿੰਗ ਲੱਗੂ ਜਾਂ ਨਾ ਲੱਗੂ, ਇਹਦੇ ਨੀਚੇ ਤੁਹਾਨੂੰ ਲਾਈਨਿੰਗ ਲਗਾਉਣੀ ਪਏਗੀ। ਅਸੀਂ ਅੱਜ ਆਪਣੇ ਵਾਲੇ ਅੱਜ ਆਪਣੇ ਇਹ ਸੀ ਅੱਜ ਆਪਣੇ ਬਹੁਤ ਸੋਹਣੇ ਪ੍ਰਿੰਟ ਸੂਟ ਤੇ ਪਾਰਟੀ ਵੇਅਰ ਪ੍ਰਿੰਟ ਸੂਟ ਸੀ। ਤੇ ਜਿਵੇਂ ਹੁਣ ਡੇਢ ਦੋ ਮਹੀਨੇ ਨਾ ਆਰਾਮ ਨਾਲ ਕੱਪੜੇ ਪੈ ਜਾਣਗੇ ਤੇ ਬਹੁਤ ਸੋਹਣੇ ਸੂਟ ਨੇਗੇ ਤੇ ਬਹੁਤ ਪਿਆਰੇ ਕਲਰ ਨੇ ਸਾਰਿਆਂ ਦੇ। ਤੁਹਾਨੂੰ ਇਹਨਾਂ ਵਿੱਚ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋਗੇ। ਨੀਚੇ ਸਕਰੀਨ ਦੇ ਨੰਬਰ ਚੱਲ ਰਿਹਾ ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਸੂਟ ਆਰਡਰ ਕਰ ਸਕਦੇ ਹੋਗੇ ਤੇ ਆਪਣਾ ਕਨਫਰਮ ਕਰਕੇ ਤੁਹਾਡੇ ਕੋਲ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਜਲਦੀ ਸੇਲ ਹੋ ਜਾਂਦੇ ਨੇਗੇ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਪੇਮੈਂਟ ਕਰਕੇ ਸੂਟ ਮੰਗਵਾ ਸਕਦੇ ਹੋ। ਸੂਟ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਤੁਸੀਂ ਆਪਣਾ ਐਡਰੈਸ ਸਹੀ ਸੈਂਡ ਕਰਕੇ ਤੇ ਸੂਟ ਆਪਣਾ ਮੰਗਵਾ ਸਕਦੇ ਹੋਗੇ। ਤੇ ਕਈ ਭੈਣਾਂ ਆਪਣੇ ਨੇੜੇ ਤੇੜੇ ਨੇ ਹੈ ਨਾ, ਜਾਂ ਆਪਣੇ ਪਿੰਡ ਦੇ ਕਸਟਮਰ ਨੇ, ਤੁਸੀਂ ਦੁਕਾਨ 'ਤੇ ਆ ਕੇ ਵੀ ਜਿਹੜਾ ਵਿਜ਼ਿਟ ਕਰ ਸਕਦੇ ਹੋ, ਸੂਟ ਆਪਣਾ ਲੈ ਕੇ ਜਾ ਸਕਦੇ ਹੋਗੇ। ਤੇ ਆਪਣੇ ਕੋਲ ਕੋਟਨ ਦਾ ਜਿਹੜਾ ਸਟਾਕ ਬਹੁਤ ਜ਼ਿਆਦਾ ਆ ਗਿਆ ਹੈਗਾ। ਤੁਸੀਂ ਸੂਟ ਜਿਹੜੇ ਕੋਟਨ ਦੇ ਵੀ ਸਾਡੇ ਕੋਲ ਆਰਡਰ ਕਰ ਸਕਦੇ ਹੋਗੇ ਤੇ WhatsApp ਦੇ ਉੱਪਰ ਆਪਣੀ ਪਿਕਸ ਮੰਗਾ ਸਕਦੇ ਹੋ। ਨੀਚੇ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ ਹੈਗਾ, ਤੁਸੀਂ ਮੈਸੇਜ ਕਰਕੇ ਸੂਟ ਮੰਗਵਾ ਸਕਦੇ ਹੋਗੇ। ਤੇ ਚਲੋ ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਕਿਸੇ ਹੈ ਨਾ ਨਵੇਂ ਸੂਟਾਂ ਦੇ ਨਾਲ, ਕਿਸੇ ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ।